ਪਿਆਰੇ ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ BA ਭਾਗ ਤੀਜਾ ਸਮੈਸਟਰ ਪੰਜਵਾਂ ਦੇ ਪੰਜਾਬੀ ਇਲੈਕਟਿਵ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਕਾਵਿ ਪੁਸਤਕ ਸ਼ਬਦ ਸਵੇਰਾ ਵਿੱਚ ਦਰਜ ਗੁਰੂ ਅਰਜਨ ਦੇਵ ਜੀ ਦੀ ਬਾਣੀ ਲੋਭ ਵਿਆਪੀ ਝੂਠੀ ਦੁਨੀਆ ਦੀ ਵਿਆਖਿਆ ਕਰਾਂਗੇ। ਇਸ ਬਾਣੀ ਵਿੱਚ ਗੁਰੂ ਸਾਹਿਬ ਨੇ ਇਹ ਦੱਸਿਆ ਹੈ ਕਿ ਕਿਸ ਤਰ੍ਹਾਂ ਸਾਰੀ ਦੁਨੀਆ ਮਾਇਆ ਦੇ ਮੋਹ ਵਿੱਚ ਫਸੀ ਹੋਈ ਹੈ ਅਤੇ ਜਿਨ੍ਹਾਂ ਉੱਪਰ ਮਾਲਕ ਪ੍ਰਭੂ ਮਿਹਰ ਕਰਦਾ ਹੈ, ਉਹ ਗੁਰੂ ਦੀ ਸੰਗਤ ਵਿੱਚ ਰਹਿ ਕੇ, ਗੁਰੂ ਦੀ ਸੰਗਤ ਮਾਣ ਕੇ ਮਾਇਆ ਦੇ ਬੰਧਨਾਂ ਤੋਂ ਮੁਕਤ ਹੋ ਸਕਦੇ ਹਨ ਅਤੇ ਅਜਿਹੀ ਮੁਕਤੀ ਪਾ ਕੇ ਉਹ ਆਤਮਿਕ ਉੱਚਤਾ ਦਾ ਆਨੰਦ ਪ੍ਰਾਪਤ ਕਰ ਸਕਦੇ ਹਨ। ਗੁਰੂ ਸਾਹਿਬ ਫਰਮਾਉਂਦੇ ਹਨ, ਮੋਹਨੀ ਮੋਹ ਲਿਏ ਤ੍ਰੈ ਗੁਨੀਆਂ। ਮੋਹਨੀ ਮੋਹ ਲੈਣ ਵਾਲੀ ਮਾਇਆ ਨੇ ਮੋਹ ਲਿਏ ਭਰਮਾ ਲਏ ਹਨ, ਤ੍ਰੈ ਗੁਣੀਆਂ ਮਾਇਆ ਦੇ ਤਿੰਨ ਗੁਣਾਂ ਵਾਲੇ ਜੀਵ। ਗੁਰੂ ਸਾਹਿਬ ਫਰਮਾਉਂਦੇ ਹਨ, ਉਸ ਪਰਮਾਤਮਾ ਦੀ ਪੈਦਾ ਕੀਤੀ ਹੋਈ ਮੋਹਨੀ ਮਾਇਆ ਨੇ ਸਾਰੇ ਤ੍ਰੈ ਗੁਣੀ ਜੀਵਾਂ ਨੂੰ ਆਪਣੇ ਵੱਸ ਵਿੱਚ ਕੀਤਾ ਹੋਇਆ ਹੈ। ਲੋਭ ਵਿਆਪੀ ਝੂਠੀ ਦੁਨੀਆ, ਲੋਭ ਵਿੱਚ ਵਿਆਪੀ ਫਸੀ ਹੋਈ ਹੈ ਝੂਠੀ ਦੁਨੀਆ। ਸਾਰੀ ਲੁਕਾਈ, ਸਾਰੀ ਖਤਮ ਹੋਣ ਵਾਲੀ ਨਾਸਵੰਤ, ਖਤਮ ਹੋਣ ਵਾਲੀ ਦੁਨੀਆ ਦੇ ਲੋਭ ਵਿੱਚ ਫਸੀ ਹੋਈ ਹੈ। ਭਾਵ ਜੋ ਖਤਮ ਹੋਣ ਵਾਲੀ ਦੁਨੀਆ ਹੈ, ਇਹ ਸੰਸਾਰ ਖਤਮ ਹੋਣ ਵਾਲਾ ਹੈ। ਸਾਰਾ ਸੰਸਾਰ ਹੀ ਕਿਸੇ ਇੱਕ ਮਾਇਆ ਦੇ ਲੋਭ ਵਿੱਚ ਫਸਿਆ ਹੋਇਆ ਹੈ। ਮੇਰੀ ਮੇਰੀ ਕਰਕੇ ਸੰਚੀ ਅੰਤ ਕੀ ਬਾਰ ਸਗਲ ਲੈ ਛਲੀਆ। ਸੰਚੀ ਇਕੱਠੀ ਕੀਤੀ, ਸਗਲ ਸਾਰੇ, ਛਲੀਆ ਠੱਗ ਲਏ। ਸਾਰੇ ਜੀਵ ਇਸ ਮਾਇਆ ਦੀ ਮਮਤਾ ਵਿੱਚ ਫਸ ਕੇ ਇਸ ਨੂੰ ਇਕੱਠੀ ਕਰਦੇ ਹਨ। ਮਾਇਆ ਦੇ ਮੋਹ ਵਿੱਚ ਫਸ ਕੇ ਸਾਰੀ ਉਮਰ ਮਾਇਆ ਇਕੱਠੀ ਕਰਦੇ ਰਹਿੰਦੇ ਹਨ, ਪਰ ਅਖੀਰਲੇ ਵੇਲੇ ਇਹ ਸਭ ਨੂੰ ਧੋਖਾ ਦੇ ਜਾਂਦੀ ਹੈ। ਭਾਵ ਮਾਇਆ ਕਿਸੇ ਦੇ ਨਾਲ ਨਹੀਂ ਜਾਂਦੀ।
ਨਿਰਭਉ ਨਿਰੰਕਾਰ ਦਇਆਲੀਆ, ਦਿਆਲੀਆ ਦਇਆਵਾਨ। ਜਿਹੜਾ ਪਰਮਾਤਮਾ ਡਰ ਰਹਿਤ ਹੈ, ਨਿਰਭਉ ਭਾਵ ਡਰ ਰਹਿਤ ਹੈ, ਜਿਸ ਦਾ ਕੋਈ ਰੂਪ ਨਹੀਂ ਦੱਸਿਆ ਜਾ ਸਕਦਾ, ਨਿਰੰਕਾਰ ਭਾਵ ਰੂਪ ਨਹੀਂ ਦੱਸਿਆ ਜਾ ਸਕਦਾ, ਜੋ ਦਇਆ ਦਾ ਘਰ ਹੈ, ਦਿਆਲੀ ਭਾਵ ਦਇਆ ਦਾ ਘਰ ਹੈ। ਜੀ ਜੰਤ ਸਗਲੇ ਪ੍ਰਿਤਪਾਲੀਆ, ਪ੍ਰਿਤਪਲੀਆ, ਜੀ ਜੰਤ ਸਗਲੇ ਪ੍ਰਤੀਪਲੀਆ, ਪ੍ਰਤੀਪਲੀਆ ਪਾਲਦਾ ਹੈ, ਉਹ ਸਾਰੇ ਜੀਵਾਂ ਦੀ ਪਾਲਣਾ ਕਰਦਾ ਹੈ। ਏਕੇ ਸ਼ਰਮ ਕਰ ਗਾਡੀ ਗੱਡਹਿ, ਏਕੇ ਇੱਕ ਜੀਵ ਨੇ ਸ਼ਰਮ ਮਿਹਨਤ ਗਾਡੀ ਦੱਬ ਦਿੱਤੀ, ਗੱਡਹਿ ਗੜੇ ਵਿੱਚ ਜਾਂ ਟੋਏ ਵਿੱਚ। ਕੋਈ ਤਾਂ ਐਸਾ ਹੈ ਜੋ ਬੜੀ ਮਿਹਨਤ ਨਾਲ ਕਮਾ ਕੇ ਧਰਤੀ ਵਿੱਚ ਦੱਬ ਰੱਖਦਾ ਹੈ, ਮਿਹਨਤ ਕਰਕੇ ਕਮਾਈ ਕਰਦਾ ਹੈ, ਉਹ ਧਰਤੀ ਵਿੱਚ ਦੱਬ ਰੱਖਦਾ ਹੈ, ਦੱਬ ਦਿੰਦਾ ਹੈ। ਏਕਹਿ ਸੁਪਨੇ ਦਾਮ ਨਾ ਛੱਡਹਿ, ਸੁਪਨੇ ਵਿੱਚ ਵੀ ਦਾਮ, ਪੈਸਾ ਜਾਂ ਧਨ। ਕੋਈ ਐਸਾ ਹੈ ਜੋ ਸੁਪਨੇ ਵਿੱਚ ਵੀ, ਭਾਵ ਕਦੇ ਵੀ ਇਸ ਨੂੰ ਹੱਥੋਂ ਨਹੀਂ ਛੱਡਦਾ, ਹਮੇਸ਼ਾ ਧਨ ਦੌਲਤ ਦੇ ਹੀ ਸੁਪਨੇ ਵਿੱਚ ਰਹਿੰਦਾ ਹੈ ਅਤੇ ਜੋ ਉਸਨੇ ਇਕੱਠਾ ਕੀਤਾ ਹੈ ਉਸ ਨੂੰ ਸੁਪਨੇ ਵਿੱਚ ਵੀ ਕਿਸੇ ਨੂੰ ਦੇਣਾ ਜਾਂ ਛੱਡਣਾ ਨਹੀਂ ਚਾਹੁੰਦਾ। ਰਾਜ ਕਮਾਏ, ਰਾਜ ਕਮਾਏ ਕਰੀ ਜਿਨ ਥੈਲੀ, ਤਾ ਕੇ ਸੰਗ ਨ ਚੰਚਲ ਚਲੀਐ। ਜਿਨ ਜਿਸਨੇ, ਸੰਗ ਨਾਲ, ਚੰਚਲ ਕਿਸੇ ਇੱਕ ਥਾਂ 'ਤੇ ਟਿਕ ਕੇ ਟਿਕ ਨਾ ਸਕਣ ਵਾਲੀ। ਜਿਸ ਮਨੁੱਖ ਨੇ ਹਕੂਮਤ ਕਰਕੇ ਖਜ਼ਾਨਾ ਜੋੜ ਲਿਆ, ਇਹ ਕਦੇ ਇੱਕ ਥਾਂ ਟਿਕਣ ਵਾਲੀ ਮਾਇਆ ਉਸ ਦੇ ਨਾਲ ਵੀ ਨਹੀਂ ਜਾਂਦੀ। ਭਾਵ ਕਿਸੇ ਨੇ ਹਕੂਮਤ ਕੀਤੀ, ਰਾਜ ਕੀਤਾ, ਬਹੁਤ ਖਜ਼ਾਨਾ ਇਕੱਠਾ ਕੀਤਾ, ਜੋ ਉਸਨੇ ਇਕੱਠਾ ਕੀਤਾ ਉਹ ਮਾਇਆ ਉਸ ਦੇ ਨਾਲ ਨਹੀਂ ਜਾਂਦੀ, ਕਿਉਂਕਿ ਇਹ ਮਾਇਆ ਕਦੇ ਵੀ ਟਿਕ ਕੇ ਨਹੀਂ ਰਹਿ ਸਕਦੀ ਕਿਸੇ ਦੇ ਕੋਲ ਵੀ। ਏਕਹ ਪ੍ਰਾਣ ਪਿੰਡ ਤੇ ਪਿਆਰੀ। ਏਕ ਸੰਚੀ ਤਾਜ ਮਹਤਾਰੀ। ਪ੍ਰਾਣ ਪਿੰਡ ਤੇ ਜਿੰਦ ਤੋਂ, ਸਰੀਰ ਤੋਂ, ਤਜ ਛੱਡ ਕੇ ਮਹਤਾਰੀ ਮਾਂ। ਕੋਈ ਅਜਿਹਾ ਮਨੁੱਖ ਹੈ ਜਿਸ ਨੂੰ ਇਹ ਮਾਇਆ ਜਿੰਦ ਨਾਲੋਂ, ਸਰੀਰ ਨਾਲੋਂ ਵੀ ਵਧੀਆ ਪਿਆਰੀ ਲੱਗਦੀ ਹੈ।
ਕੋਈ ਐਸਾ ਹੈ ਜੋ ਮਾਪਿਆਂ ਦਾ ਸਾਥ ਛੱਡ ਕੇ ਇਕੱਠੀ ਕਰਦਾ ਹੈ। ਭਾਵ ਮਾਇਆ ਕਿਸੇ ਨੂੰ ਆਪਣੀ ਜਿੰਦ ਤੋਂ ਵੀ ਵੱਧ ਪਿਆਰੀ ਹੋ ਸਕਦੀ ਹੈ ਜਾਂ ਆਪਣੇ ਮਾਂ ਬਾਪ ਤੋਂ ਵੀ ਵੱਧ ਪਿਆਰੀ ਹੋ ਸਕਦੀ ਹੈ। ਉਹ ਇਹਨਾਂ ਨੂੰ ਇੱਕ ਪਾਸੇ ਰੱਖ ਕੇ ਮਾਇਆ ਇਕੱਠੀ ਕਰਦਾ ਹੈ। ਸੁਤ ਮੀਤ ਭਰਾਤ ਤੇ ਗੁਹਜੀ ਤਾ ਕੇ ਨਿਕਟ ਨ ਹੋਈ ਖਲੀਆ। ਸੁਤ ਪੁੱਤਰ, ਭਰਾਤ ਭਰਾ, ਤੇ ਤੋਂ, ਗੁਹਜੀ ਲੁਕਾ ਰੱਖੀ, ਨਿਕਟ ਨੇੜੇ। ਗੁਰੂ ਸਾਹਿਬ ਫਰਮਾਉਂਦੇ ਹਨ, ਪੁੱਤਰਾਂ, ਮਿੱਤਰਾਂ, ਭਰਾਵਾਂ ਤੋਂ ਲੁਕਾ ਕੇ ਰੱਖਦਾ ਹੈ, ਪਰ ਇਹ ਉਸ ਦੇ ਕੋਲ ਵੀ ਨਹੀਂ ਖਲੋਂਦੀ। ਹੋਏ ਅਵਧੂਤ ਬੈਠੇ ਲਾਏ ਤਾਰੀ। ਅਵਧੂਤ ਤਿਆਗੀ, ਤਾਰੀ ਤਾੜੀ ਸਮਾਧੀ। ਕਈ ਐਸੇ ਹਨ ਜੋ ਤਿਆਗੀ ਬਣ ਕੇ ਸਮਾਧੀ ਲਾ ਕੇ ਬੈਠਦੇ ਹਨ। ਜੋਗੀ ਜਤੀ ਪੰਡਿਤ ਵਿਚਾਰੀ, ਵਿਚਾਰੀ ਭਾਵ ਵਿਚਾਰਵਾਨ। ਕਈ ਜੋਗੀ ਹਨ, ਜਤੀ ਹਨ, ਸਿਆਣੇ ਪੰਡਤ ਹਨ। ਗ੍ਰਹਿ ਮੜ੍ਹੀ ਮਸਾਣੀ ਬਨ ਮਹਿ ਬਸਤੇ, ਊਠ ਤਿਨਾ ਕੇ ਲਾਗੀ ਪਲੀਆ। ਗ੍ਰਹਿ ਭਾਵ ਘਰ ਵਿੱਚ, ਮਸਾਣੀ ਭਾਵ ਮਸਾਣਾਂ ਵਿੱਚ, ਬਨ ਭਾਵ ਜੰਗਲ, ਊਠ ਭਾਵ ਉੱਠ ਕੇ, ਪਲੀਆ ਭਾਵ ਪੱਲੇ। ਪੰਡਤ ਘਰ ਵਿੱਚ, ਤਿਆਗੀ ਮੜ੍ਹੀਆਂ ਮਸਾਣਾਂ ਵਿੱਚ, ਜੰਗਲਾਂ ਵਿੱਚ ਟਿਕੇ ਰਹਿੰਦੇ ਹਨ, ਪਰ ਇਹ ਮਾਇਆ ਉੱਠ ਕੇ ਉਹਨਾਂ ਨੂੰ ਵੀ ਚੰਬੜ ਜਾਂਦੀ ਹੈ। ਭਾਵ ਮਾਇਆ ਤੋਂ ਕੋਈ ਨਹੀਂ ਬਚ ਸਕਦਾ। ਕਾਟੇ ਬੰਧਨ ਠਾਕੁਰ ਜਾ ਕੇ। ਠਾਕੁਰ ਭਾਵ ਠਾਕੁਰ ਨੇ ਜਾ ਕੇ ਜਿਨ੍ਹਾਂ ਦੇ, ਮਾਲਕ ਪ੍ਰਭੂ ਨੇ ਜਿਨ੍ਹਾਂ ਮਨੁੱਖਾਂ ਦੇ ਮਾਇਆ ਦੇ ਮੋਹ ਤੋਂ ਬੰਧਨ ਕੱਟ ਦਿੱਤੇ। ਹਰ ਹਰ ਨਾਮ ਬਸਿਓ ਜੀਆ ਤਾ ਕੇ, ਜੀਆ ਤਾ ਕੇ ਉਹਨਾਂ ਦੇ ਚਿੱਤ ਵਿੱਚ, ਉਹਨਾਂ ਦੇ ਹਿਰਦੇ ਵਿੱਚ ਹੀ ਪਰਮਾਤਮਾ ਦਾ ਨਾਮ ਸਦਾ ਲਈ ਆ ਟਿਕਿਆ ਹੈ ਜਾਂ ਆ ਵਸਦਾ ਹੈ। ਸਾਧ ਸੰਗ ਭਏ ਜਨ ਮੁਕਤੇ, ਗਤ ਪਾਈ ਨਾਨਕ ਨਦਰ ਨਿਹਲੀਆ। ਸਾਧ ਸੰਗ ਗੁਰੂ ਦੀ ਸੰਗਤ ਵਿੱਚ, ਮੁਕਤ ਮਾਇਆ ਦੇ ਬੰਧਨਾਂ ਤੋਂ ਆਜ਼ਾਦ, ਗਤ ਭਾਵ ਉੱਚੀ ਆਤਮਿਕ ਅਵਸਥਾ, ਨਦਰ ਭਾਵ ਮਿਹਰ ਦੀ ਨਿਗਾਹ ਨਾਲ, ਨਿਹਲੀਆ ਭਾਵ ਵੇਖਦਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ, ਉਹ ਮਨੁੱਖ ਗੁਰੂ ਦੀ ਸੰਗਤ ਵਿੱਚ ਰਹਿ ਕੇ ਮਾਇਆ ਦੇ ਮੋਹ ਦੀਆਂ ਫਾਹੀਆਂ ਜਾਂ ਫੰਦਿਆਂ ਤੋਂ ਆਜ਼ਾਦ ਹੋ ਕੇ, ਹੇ ਨਾਨਕ, ਪਰਮਾਤਮਾ ਆਜ਼ਾਦ ਹੋ ਗਏ ਹਨ। ਭਾਵ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਆ ਵਸਿਆ ਹੈ, ਉਹ ਹੀ ਸਾਧ ਸੰਗਤ ਵਿੱਚ ਰਹਿ ਕੇ ਮਾਇਆ ਦੇ ਫਾਹੀਆਂ ਤੋਂ, ਮਾਇਆ ਦੇ ਫੰਦਿਆਂ ਤੋਂ ਆਜ਼ਾਦ ਹੋ ਗਏ ਹਨ। ਪਰਮਾਤਮਾ ਨੇ ਉਹਨਾਂ ਵੱਲ ਮਿਹਰ ਦੀ ਨਿਗਾਹ ਕੀਤੀ ਹੈ ਅਤੇ ਉਹਨਾਂ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲਈ ਹੈ। ਭਾਵ ਉਹਨਾਂ ਨੇ ਪਰਮਾਤਮਾ ਨੂੰ ਪਾ ਲਿਆ ਹੈ ਅਤੇ ਸੰਸਾਰਕ ਮਾਇਆ ਦੇ ਬੰਧਨਾਂ ਤੋਂ ਮੁਕਤੀ ਪ੍ਰਾਪਤ ਕਰ ਲਈ ਹੈ।